NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਬਾਬੇ ਦੀ, ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਕੁਛ ਕਾਰਨਾਂ ਵਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅੱਗੇ ਪੈਂਡਿੰਗ ਕਰਨੀ ਪੈ ਗਈ ਸੀ, ਅੱਗੇ ਕੁਛ ਦਿਨ ਵਧਾਉਣੇ ਪੈ ਗਏ ਸੀ। ਕੁਛ ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ 30, 31 ਮਈ, 1 ਜੂਨ, 30, 31 ਮਈ ਤੇ 1 ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ 8 ਵਜੇ ਆਪਾਂ ਜਾਣਾ ਹੈ। ਠੀਕ, ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ 30, 31 ਮਈ ਤੇ 1 ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ ਹੈ। ਤੋ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ। ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਪੁੰਨਹਰੀ ਸਾਰਿਆਂ ਦੇ ਅਪਾਰ ਕਿਰਪਾ ਬਣਾਏ ਰੱਖੇ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ, ਜੈਕਾਰਾ ਏ ਬਾਬਾ ਪੁੰਨਹਰੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਇਹ ਲੋਕੀ ਜਿਹੜੇ ਡਰੱਗ ਦਾ ਕੰਮ ਕਰ
ਡਰੱਗ ਦਾ ਕੰਮ ਵੀ ਕਰਦੇ ਆ। ਅੱਛਾ। ਇਹ ਇਲੀਗਲ ਨਹੀਂ, ਉਹ ਬਾਂਦਰੇ ਵੀ ਕੱਢੇ ਹੋਏ ਆ ਔਰ ਬਾਹਰ ਸਾਰਾ ਕੁਝ ਕੀਤਾ।
ਠੀਕ ਹੈ, ਕਿੰਨੇ ਕੁ ਮਾਮਲੇ ਦਰਜ ਜਿਨ੍ਹਾਂ ਤੇ ਹੁਣ ਤੁਹਾਡੇ?
ਕਿਹੜੇ ਵਾਲੇ ਹੈਗੇ?
ਇਹਨਾਂ ਤੋਂ 6 ਤੋਂ 5 ਤੋਂ 6 ਆ ਜੋ ਦੱਸ ਰਹੇ ਸੀ, ਔਰ ਇਹਨਾਂ ਤੇ ਵੀ ਸਾਰਿਆਂ ਤੇ ਹੀ ਪਰਚੇ ਤੋਂ ਬਿਨਾਂ ਤਾਂ ਕੋਈ ਵੀ ਨਹੀਂ ਹੈ।
सारे बरी भी हो चुके हैं सर, जहाँ तक मैंने पता है।
ਚਲੋ, ਆਪਣੇ ਔਨ ਪ੍ਰੋਸੈਸ ਹੈਗਾ, ਆਪਣਾ ਪੱਖ ਰੱਖਣਗੇ, ਆਪਣੇ ਕਮੇਟੀ ਕੋਲ ਆਪਣਾ ਪੱਖ ਰੱਖਣ, ਕੰਪੀਟੈਂਟ ਅਥਾਰਟੀ ਤੋਂ ਆਪਣਾ ਪੱਖ ਰੱਖਣ।
ਜਰਾ ਜਿਹੜਾ ਅੱਜ ਇਨਕਰੋਚਮੈਂਟ ਕਰਵਾਇਆ ਗਿਆ, ਜਿਹੜੇ ਇਤਨੇ ਇਹ ਦੁਬਾਰਾ ਬਣਾ ਲਿਆ ਸਲਾਬ ਇਸ ਲਈ।
ਦੇਖੋ, ਇਹਦੇ ਸੰਬੰਧੀ ਕਮੇਟੀ ਵਾਲਿਆਂ ਨਾਲ ਤਾਲਮੇਲ ਕੀਤਾ ਗਿਆ। ਈਓ ਸਾਹਿਬ ਨੂੰ ਕਿਹਾ ਗਿਆ ਵੀ ਜਦੋਂ ਕੰਸਟਰਕਸ਼ਨ ਕਰਦੇ, ਜੇ ਨਕਸ਼ਾ ਪਾਸ ਨਹੀਂ, ਇਮੀਡੀਏਟਲੀ ਸਾਨੂੰ ਇਤਲਾਹ ਦਿਓ, ਉਦੋਂ ਹੀ ਕੰਮ ਰੋਕਿਆ ਜਾਵੇ, ਨਾ ਕਿ ਕੰਸਟਰਕਸ਼ਨ ਤੋਂ ਬਾਅਦ ਇਹ ਲੈ ਕੇ ਆਓ ਸਾਨੂੰ।
ਸਰ, ਤੇ ਉਸ ਤੋਂ ਜਿੰਨੇ ਵੀ ਘਰ ਬਣੇ हैं, किसी का नक्शा पास नहीं है सर।
ਮੈਂ ਉਹੀ ਕਹਿ ਰਿਹਾ ਨਾ ਵੀ ਕਮੇਟੀ ਵਾਲਿਆਂ ਨੂੰ ਇਹੀ ਕਿਹਾ ਨਾ ਈਓ ਸਾਹਿਬ ਨੂੰ ਵੀ ਤੁਸੀਂ ਜਿੰਨੇ ਵੀ ਅਨਆਥੋਰਾਈਜ਼ਡ ਜਿਹੜੀਆਂ ਤੁਹਾਡੀਆਂ ਹੈਗੀਆਂ ਆ, ਜਦੋਂ ਬਣ ਜਾਂਦੇ ਉਸ ਤੋਂ ਬਾਅਦ ਤੁਸੀਂ ਸਾਡੇ ਕੋਲ ਆਉਂਦੇ ਆ। ਉਸ ਤੋਂ ਪਹਿਲਾਂ ਹੀ ਜਦੋਂ ਕੰਸਟਰਕਸ਼ਨ ਹੋ ਰਹੀ, ਜੇ ਨਕਸ਼ਾ ਨਹੀਂ ਪਾਸ, ਤੇ ਉਦੋਂ ਹੀ ਕੰਮ ਰੋਕਿਆ ਜਾਵੇ।
ਸਰ, ਇਦਾਂ ਨਹੀਂ ਸਰ ਕਿ ਸੈਂਸੀ ਪਰਿਵਾਰ ਨੇ ਜਿਹੜੇ ਇਸ ਤੇ ਕੀਤਾ ਜਾ ਰਿਹਾ ਸਰ ਕਿ ਕਈ ਸਰ, ਸਰ ਦੇ ਕਈ ਕੋਠੀ ਨੇ ਸਰ, ਬੜੇ ਬੜੇ ਕੋਠੀ ਨੇ ਔਰ ਜਿੱਥੇ ਕਿ ਨਕਸ਼ਾ ਪਾਸ ਨਹੀਂ ਹੈ ਸਰ।
ਕਿਸੇ ਨੂੰ ਟਾਰਗੇਟ ਨਹੀਂ ਕੀਤਾ। ਜਿਹੜੇ ਈਓ ਵਾਲੇ ਆਪਾਂ ਨੂੰ ਕਹਿਣਗੇ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ੇ ਕੀਤੇ ਹੋਏ ਆ, ਕਿਸੇ ਨੇ ਪੰਚਾਇਤ ਦੀ ਜਗ੍ਹਾ ਤੇ ਕੀਤਾ, ਕਿਸੇ ਨੇ ਕਮੇਟੀ ਦੀ ਜਗ੍ਹਾ ਤੇ ਕੀਤਾ ਆ, ਉਹ ਡਿਮੋਲਿਸ਼ ਹੋਣਗੇ।
ਲਗਾਤਾਰ ਮੁਹਿੰਮ ਚੱਲੂਗੀ ਇਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ।
ਲਾਇਆ ਗਿਆ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨਗਰ ਦੇ ਸਿਟੀ ਥਾਣੇ 'ਚ ਕਲਰਾ ਮਹੱਲੇ ਖੜੇ ਹੈਗੇ ਆ ਔਰ ਇੱਥੇ 4 ਤੋਂ 5 ਘਰ ਹੈਗੇ ਆ ਜਿਹੜੇ ਡਰੱਗ ਨਾਲ ਰਿਲੇਟਡ ਹੈਗੇ ਆ। ਔਰ ਜਦੋਂ ਸਟਾਰਟ ਵੀ ਹੋਇਆ ਸੀ, ਉਦੋਂ ਵੀ ਇਸ ਕਲਰਾ ਮਹੱਲੇ ਦੇ ਵਿੱਚ ਕਾਰਵਾਈ ਕੀਤੀ ਸੀ, ਪਰੰਤੂ ਉਹਨਾਂ ਨੇ ਫਿਰ ਦੁਬਾਰਾ ਕਮੇਟੀ ਦੀ ਮਨਜ਼ੂਰੀ ਤੋਂ ਬਿਨਾਂ ਫਿਰ ਦੁਬਾਰਾ ਕੰਸਟਰਕਸ਼ਨ ਕਰ ਲਈ ਸੀ, ਉਹ ਵੀ ਡਿਮੋਲਿਸ਼ ਕੀਤੇ ਆ।
ਇੱਕ ਮਿੰਟ ਯਾਰ।
ਉਹਦੇ ਨਾਲ ਨਾਲ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਇਹ ਜਿਹੜੀ ਪ੍ਰਾਪਰਟੀਆਂ ਹੈਗੀਆਂ ਆਲਰੇਡੀ ਅਸੀਂ ਫਰੀਜ਼ ਕੀਤੀਆਂ ਹੋਈਆਂ ਆ ਕੰਪੀਟੈਂਟ ਅਥਾਰਟੀ ਦੇ ਕੋਲ, ਪਰੰਤੂ ਜਿਹੜੀਆਂ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤੀ ਸੀ, ਕਮੇਟੀ ਵਾਲਿਆਂ ਨੇ ਸਾਨੂੰ ਦੱਸਿਆ ਸੀ ਵੀ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹ ਅਸੀਂ ਅੱਜ ਡਿਮੋਲਿਸ਼ ਕੀਤੇ ਆ।
ਪਿਛਲੀ ਵਾਰ ਕਿਉਂ ਨਹੀਂ ਤੋੜਿਆ ਗਿਆ ਸਰ ਉਹਨੂੰ?
ਉਦੋਂ ਜਿਹੜਾ ਸੀਗਾ ਹਾਲੇ ਅੰਡਰ ਪ੍ਰੋਸੈਸ ਸੀਗਾ, ਜੋ ਇਹਨਾਂ ਦਾ ਐਜ਼ ਪਰ ਲਾ ਕਮੇਟੀ ਵਾਲਿਆਂ ਨੇ ਕਾਰਵਾਈ ਕਰਨੀ ਹੁੰਦੀ, ਉਹ ਅੰਡਰ ਪ੍ਰੋਸੈਸ ਸੀਗਾ ਹਾਲੇ।
ਸਰ, ਪਰਿਵਾਰ ਨੇ ਕਿਹਾ ਵੀ ਅਸੀਂ ਕਈ ਵਾਰ ਲਿਖ ਕੇ ਦਿੱਤਾ ਐਸਐਚਓ ਸਾਹਿਬ ਨੂੰ ਵੀ ਸਾਡਾ ਜਿਹੜਾ ਘਰ ਹੈ ਇਹ ਲੀਗਲ ਤੌਰ ਤੇ, ਅਨਲੀਗਲ ਤੌਰ ਤੇ ਨਹੀਂ ਹੈ।
ਉਹ ਤਾਂ ਦੇਖੋ, ਇਹ ਕੰਪੀਟੈਂਟ ਅਥਾਰਟੀ ਨੂੰ ਦੱਸਣਗੇ ਉਹਨਾਂ ਦਾ ਕੇਸ ਤਿਆਰ ਹੋ ਕੇ ਕੰਪੀਟੈਂਟ ਅਥਾਰਟੀ ਦਿੱਲੀ ਜਾ ਚੁੱਕਾ ਹੈਗਾ, ਉੱਥੇ ਆਪਣਾ ਪੱਖ ਰੱਖਣਗੇ ਇਹ।
ਜੀ।
ਉਸ ਤੋਂ ਬਾਅਦ ਜੇ ਪ੍ਰੂਵ ਕਰਤਾ ਤੇ ਠੀਕ ਹੈ, ਨਹੀਂ ਤਾਂ ਇਹ ਕੁਰਕ ਹੋਊਗੀ, ਤੁਹਾਡੇ ਸਾਹਮਣੇ ਹੀ ਕੁਰਕ ਹੋਊਗੀ, ਸਮਾਂ ਲੱਗ ਸਕਦਾ, ਪਰ ਇਹ ਸਾਰੀਆਂ ਦੀਆਂ ਸਾਰੀਆਂ ਪ੍ਰਾਪਰਟੀਆਂ ਕੁਰਕ ਹੋਣਗੀਆਂ ਔਰ ਖਜ਼ਾਨੇ 'ਚ ਇਹਨਾਂ ਦੇ ਪੈਸੇ ਜਾਣਗੇ।
ਪਰ ਸਰ, ਉਹ ਜਨਾਨੀ ਤਾਂ ਕਹਿੰਦੀ ਸੀ ਕਿ ਸਾਡੇ ਤੇ ਪਰਚਾ ਕੋਈ ਨਹੀਂ ਹੈਗਾ।
ਨਹੀਂ, Illegal detention
ਇਹਨਾਂ ਨੇ ਇਲੀਗਲ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ, ਇਹਨਾਂ ਨੇ ਬਾਹਰ ਕੱਢ ਕੇ ਇਲੀਗਲ ਜਿਹੜੀ
ਮਤਲਬ ਅੱਜ ਦਾ ਜਿਹੜਾ
ਇਨਕਰੋਚਮੈਂਟ ਦਾ ਹੀ ਹੈ।
ਇਹ ਨਜਾਇਜ਼
ਬਹਾਵਾਂਗੇ। ਅਸੀਂ ਲਿਖ ਕੇ ਦੇਤਾ, ਸਾਡੇ ਤੇ ਫੇਰ ਚੱਕ ਚੱਕ ਪਰਚੇ ਪਾਈ ਜਾਈ।
ਕੀ ਲਿਖ ਕੇ ਦਿੱਤਾ
ਐਸਐਚਓ ਅਸ਼ੋਕ ਕੁਮਾਰ ਇੰਨਾ ਵਧੀਆ ਬੰਦਾ ਹੈ, ਐਸਐਚਓ ਸਾਡਾ।
ਹਾਂਜੀ, ਇਹ ਦੇਖੋ ਮੁਝੇ। ਹਾਂਜੀ, ਹਾਂਜੀ ਸਰ।
ਭਾਸ਼ਣ ਵੀ ਕਰਨੇ?
ਆ ਜਾਓ ਫਿਰ ਤੁਸੀਂ, ਹੈਂ?
ਭਾਸ਼ਣ ਵੀ ਇਹਨਾਂ ਨੇ ਕਰਨਾ?
ਕੀ ਕਰਨਾ ਭਾਸ਼ਣ? ਹਾਂਜੀ ਹਾਂਜੀ, ਸਾਹਮਣੇ ਜੀ। ਵੇਟ ਵੇਟ। ਠੀਕ ਹੈ ਸਰ, ਆਓ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਬੁਲਾ ਲਓ ਸਾਰਿਆਂ ਨੂੰ। ਉਧਰੋਂ ਕਰੀਏ।
ਆ ਜਾਓ ਸਰ।
ਆ ਜਾਓ ਹੌਲੀ ਹੌਲੀ, ਕੋਈ ਨਹੀਂ। ਨਾਲ ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ। ਤੁਹਾਡਾ ਜੀ, ਆ ਜਾਓ।
ਮਹਿਲਾ ਵਿੰਗ ਨਹੀਂ ਲੈਣਾ?
ਮਹਿਲਾ ਵਿੰਗ ਉੱਪਰ ਕਰ ਦਿਓ।
ਨਾਲੇ ਲਾ ਲੈਣਾ।
ਮਹਿਲਾ ਵਿੰਗ ਆ ਜਾਓ ਨਾਲ ਆਉਣਾ ਤਾਂ। ਇੱਥੇ ਆ ਜਾਓ ਤੁਸੀਂ, ਕੁਝ ਉੱਪਰ ਚੱਲ ਜਾਓ।
ਆ ਜਾਓ, ਹੋ ਜਾਓ ਨਾਲ
ਸਾਈਡ ਹੋ ਜਾਓ, ਕੁਝ ਨਾਲ ਹੋ ਜਾਓ।
ਇੱਧਰ ਕਰ
ਸਾਰੇ ਆ ਜਾਣਗੇ।
ਬਸ ਸਹੀ ਗੱਲ ਆ।
ਖੜੇ ਹੋ, ਖੜੇ ਹੋ, ਬਾਹਰ ਹੀ ਖੜੇ ਹੋ। ਆ ਜਾਣਾ, ਆ ਜਾਣਾ, ਸੋਹਣੇ ਆ। ਕਿਸੇ ਨੇ ਥੋੜਾ ਜਿਹਾ ਪਿੱਛੇ ਨੂੰ ਹੋ। ਹਾਂ, ਬੁੱਢਾ ਸਾਹਿਬ ਲੋਕ ਬਸ ਠੀਕ।
ਬਸ ਠੀਕ ਹੈ, ਠੀਕ ਹੈ।
ਤੁਸੀਂ ਸਰ ਉੱਥੇ ਚੱਲੋ, ਫੋਟੋ ਨਹੀਂ ਆਣੀ।
ਜਦੋਂ
ਠੀਕ ਹੈ ਜੀ।
ਦਰੀਆਂ ਤੇ ਬਹਿ ਕੇ ਕਰਦੇ ਸੀਗੇ।
ਇਹਦਾ ਹੋਰ ਤਰ੍ਹਾਂ ਦੇ ਤੁਸੀਂ ਦੋ ਚਾਰ
ਹੁਣ ਤਾਂ ਇਹ ਆ ਗਈਆਂ ਸਟੈਂਡਿੰਗ, ਅੱਗੇ ਦਰੀਆਂ। ਹਾਂ, ਅੱਗੇ ਦਰੀਆਂ, ਇਹ ਹੁਣ ਸਮੇਂ ਦੇ ਹਾਣੀ ਇਹ ਹੈ।
ਹਾਂਜੀ, ਹੁਣ ਤੇ ਬੱਚਿਆਂ ਨੂੰ ਪੈਰ ਨਾਲ ਚਲਾਉਣੀ ਹੈ, ਪਰ ਫਿਰ ਵੀ ਕਟਿੰਗ ਕੁਟਿੰਗ ਵੀ ਕਰਨੇ ਦਾ ਬੈਠਾ।
ਹਾਂ, ਉਹ ਬੈਠਣਾ, ਉਹ ਕਾਊਂਟਰ ਇੱਧਰ ਨਾਲ ਹੈਗਾ, ਉਹ ਕਟਿੰਗ ਦੇ ਕਾਊਂਟਰ ਹੈ।
ਇਹ ਨਾ ਆਪਾਂ ਇਹਨਾਂ ਬੱਚਿਆਂ ਨੂੰ, ਅੰਦਰਲੇ ਬੱਚਿਆਂ ਨੂੰ ਚਾਂਸ ਦਿੱਤਾ।
ਠੀਕ ਹੈ।
ਉਹ ਬੱਚੇ 20 20 ਦਾ ਬੈਚ।
ਠੀਕ ਹੈ।
ਬੈਕ ਬੈਚ 11ਵੀਂ ਔਰ 12ਵੀਂ।
ਠੀਕ ਹੈ।
ਇਹ ਟੀਚਰ ਉਹ ਬਹਾਦਰਪੁਰ ਪਿੰਡ ਤੋਂ ਆ ਜੀ।
ਠੀਕ ਹੈ। ਠੀਕ ਹੈ।
ਇਹਨੇ ਲਾਏ ਆ 4 ਸਾਲ ਡਿਪਾਰਟਮੈਂਟ, 3 ਸਾਲ ਇੱਥੇ ਨਵਾਂਸ਼ਹਿਰ ਇੱਥੇ।
ਠੀਕ ਹੈ।
ਇੱਕ ਸਾਲ ਗਵਰਨਮੈਂਟ ਆਫ ਇੰਡੀਆ ਟੀਚਰ training ਦਿੰਦੀ ਹੈ।
ਠੀਕ ਹੈ।
ਉਹ ਜਲੰਧਰ ਸੈਂਟਰ ਹੈ ਜਾਂ ਲੁਧਿਆਣਾ ਆ, ਇਹ ਸੈਂਟਰ ਹੈ।
ਜੀ।
ਉਹ ਇੱਕ ਸਾਲ ਜਲੰਧਰ ਲਾ ਕੇ ਆਏ ਨੇ।
ਠੀਕ ਹੈ।
ਤੇ ਇਸੇ ਲਾਈਨ ਦੇ ਵਿੱਚ 4 ਸਾਲ ਐਕਸਪੀਰੀਅੰਸ ਹੈ।
ਅਤੇ BDC centre ਤੋਂ ਸਾਡੀ ਸਕੂਲ ਮੈਨੇਜਮੈਂਟ ਦੇ ਮੈਨੇਜਰ ਸਾਹਿਬ ਸਰਦਾਰ ਲੈਂਬਰ ਸਿੰਘ ਜੀ ਕਿਸ਼ਨਪੁਰਾ, ਪ੍ਰਿੰਸੀਪਲ ਸਰਦਾਰ ਪਰਵਿੰਦਰ ਸਿੰਘ ਜੱਸੋ ਮਜਾਰਾ ਜੀ, ਸਰਦਾਰ ਬਲਵੀਰ ਸਿੰਘ ਸੰਘਾ ਜੀ, ਸਾਡੀ ਸਕੂਲ ਮੈਨੇਜਮੈਂਟ ਦੇ ਮੈਂਬਰ ਅਤੇ ਹੋਰ ਬਾਹਰੋਂ ਆਈਆਂ ਸ਼ਖਸੀਅਤਾਂ, ਥੋੜ੍ਹੀ ਜਿਹੀ ਜਾਣਕਾਰੀ ਦੇ ਰਿਹਾ ਕਿ ਅੱਜ ਦਾ ਇਹ ਫੰਕਸ਼ਨ ਸਾਡੇ ਸਕੂਲ ਦੇ ਵਿੱਚ ਸਾਡੇ ਸਕੂਲ ਦੇ ਬਾਨੀ ਹੈੱਡਮਾਸਟਰ ਸਰਦਾਰ ਦਰਸ਼ਨ ਸਿੰਘ ਅਟਵਾਲ ਜੀ ਦੀ ਯਾਦ।
ਇਹ ਤੁਹਾਡੇ ਲਈ ਇਸ ਕਰਕੇ ਅਹਿਮੀਅਤ ਰੱਖਦਾ ਕਿ ਸਾਨੂੰ ਆਪਣੀ ਲਾਈਫ ਦੇ ਵਿੱਚ ਸਵੈ ਨਿਰਭਰ ਹੋਣ ਲਈ ਕੁਛ ਨਾ ਕੁਛ ਗੁਰ ਜਿਹੜਾ ਜ਼ਰੂਰ ਆਉਂਦਾ ਹੋਣਾ ਚਾਹੀਦਾ। ਅਸੀਂ ਮੁੰਡਿਆਂ ਨੂੰ ਕਹੀਦਾ ਕਿ ਛੋਟੇ ਛੋਟੇ ਜਿਹੜੇ ਘਰ ਦੇ ਕੰਮ ਆ, ਜੇ ਘਰ ਦੇ ਖੇਤੀ ਕਰਦੇ ਆ ਤਾਂ ਨਾਲ ਖੇਤੀ ਦੇ ਵਿੱਚ ਹੱਥ ਵਟਾਓ, ਉਹ ਸਾਨੂੰ ਆਉਂਦਾ ਹੋਣਾ ਚਾਹੀਦਾ। ਬੱਚਿਆਂ ਨੂੰ ਘਰ ਦੀਆਂ ਚੀਜ਼ਾਂ ਦਾ ਹੀ ਨਹੀਂ ਪਤਾ ਹੁੰਦਾ, ਕਹੀ ਤੇ ਰੰਬੇ ਦਾ ਹੀ ਨਹੀਂ ਪਤਾ ਹੁੰਦਾ, ਹੈ ਨਾ? ਇਹ ਛੋਟੀਆਂ ਛੋਟੀਆਂ ਚੀਜ਼ਾਂ ਆ ਬੇਸ਼ੱਕ। ਇੱਦਾਂ ਹੀ ਇਹ ਕੁੜੀਆਂ ਲਈ ਜਿਹੜੇ ਕੰਮ ਹੁੰਦੇ ਆ, ਚਾਹੇ ਰਸੋਈ ਦਾ ਕੰਮ ਹੈ ਜਾਂ ਸਿਲਾਈ ਕਢਾਈ ਆ, ਤੁਸੀਂ ਜ਼ਰੂਰ ਸਿੱਖ ਕੇ ਤੁਸੀਂ ਆਪਣੀ ਲਾਈਫ ਦੇ ਵਿੱਚ ਉਹਨੂੰ ਵਰਤਣਾ। ਬਹੁਤ ਸਾਰੀਆਂ ਔਰਤਾਂ ਪਿੰਡਾਂ ਦੇ ਵਿੱਚ ਹੁਣ ਤੁਸੀਂ ਦੇਖਦੇ ਹੋਵੋਗੇ ਤੁਹਾਡੇ ਆਲੇ ਦੁਆਲੇ ਸੂਟ ਸੀ ਸੀ ਕੇ ਹੀ ਚੰਗੇ ਭਲੇ ਰੁਜ਼ਗਾਰ ਵਾਲੇ ਨਾਲੋਂ ਵੱਧ ਪੈਸੇ ਜਿਹੜੇ ਆ ਕਮਾ ਲੈਂਦੀਆਂ। ਇਸ ਕਰਕੇ ਆਪਣੀ ਲਾਈਫ ਦੇ ਵਿੱਚ ਇਸ ਗੁਰ ਨੂੰ, ਇਸ ਗੁਣ ਨੂੰ ਅਪਣਾ ਲੈਣਾ। ਇਹ ਸਾਡਾ, ਮੈਂ ਕਹਿੰਦਾ ਵੀ ਇਹ ਕੀਤਾ ਹੋਇਆ ਕਾਰਜ ਜਾਂ ਜਿਹੜੇ ਦਾਨੀ ਸੱਜਣ ਜਿਨ੍ਹਾਂ ਨੇ ਇਹ ਵੱਡੇ ਕਾਰਜ ਲਈ ਸਹਿਯੋਗ ਦਿੱਤਾ, ਇਹ ਸਕੂਲ, ਇਹ ਸੰਸਥਾ ਜਿੱਥੇ ਤੁਸੀਂ ਸਿੱਖਣਾ ਹੈ ਸਾਰਾ ਕੁਝ, ਸਰਦਾਰ ਬਰਜਿੰਦਰ ਸਿੰਘ ਜੀ ਹੋਣਾਂ ਵਰਗੇ ਬੰਦੇ ਜਿਹੜੇ ਬਿਨਾਂ ਕਿਸੇ ਸਵਾਰਥ ਤੋਂ ਜਿੱਥੇ ਵੀ ਕੋਈ ਯਾਦ ਕਰਦਾ ਉੱਥੇ ਜਾ ਕੇ ਜਦੇ ਹੀ ਸਪੋਰਟ ਕਰਦੇ ਆ।
ਪਰਉਪਕਾਰੀ। ਤੇ ਮੈਂ ਆਪਣੇ ਦੋਸਤਾਂ ਨਾਲ, ਆਪਣੇ ਪਰਿਵਾਰ ਨਾਲ ਗੱਲ ਕੀਤੀ ਤੇ ਆਪਣੇ ਪਿੰਡ ਦੇ ਵਿੱਚ ਮੈਂ ਪ੍ਰਾਇਮਰੀ ਸਕੂਲ ਬਣਾਇਆ, ਜਿਹਦੇ ਵਿੱਚ ਅਸੀਂ 2017 ਤੋਂ ਸ਼ੁਰੂ ਕੀਤਾ। ਅੱਜ ਸਾਡੇ ਕੋਲ 150 ਬੱਚਾ ਆ, ਜਿਹਦੇ ਵਿੱਚ ਅਸੀਂ ਕੋਈ ਵੀ ਫੀਸ ਨਹੀਂ ਲੈਂਦੇ। ਉਹਨਾਂ ਨੂੰ ਅਸੀਂ CBSE standard ਦੇ ਨਾਲ ਕਿਤਾਬਾਂ ਔਰ ਉਹਨਾਂ ਦੇ 7 ਕੁ 8 ਅਧਿਆਪਕ ਅਸੀਂ ਪਿੰਡ ਦੇ ਸਕੂਲ 'ਚ ਰੱਖੇ ਆ, ਉਹ ਪੜ੍ਹਾਉਂਦੇ ਆ। ਫਿਰ ਇਵੇਂ ਹੀ ਮੌਕਾ ਮਿਲਿਆ ਜਿਹੜਾ ਨਵਾਂਸ਼ਹਿਰ ਦਾ ਸਪੈਸ਼ਲ ਸਕੂਲ ਜਿਹੜਾ ਆ, ਇਹ ਮੌਕਾ ਤੁਹਾਨੂੰ ਤੁਹਾਡੀ ਸੋਚ ਡਿਵੈਲਪ ਜਿਹੜੀ ਹੁੰਦੀ ਆ ਨਾ, ਤੁਹਾਡੇ ਜਿਹੜੇ ਆਪਾਂ ਸਮਾਜ ਵਿੱਚ ਵਿਚਰਦੇ, ਸਾਨੂੰ ਮਾਂ-ਬਾਪ ਸਿੱਖਿਆ ਦਿੰਦੇ ਆ, ਸਾਨੂੰ ਸਮਾਜ ਸਿੱਖਿਆ ਦਿੰਦਾ ਤੇ ਸਾਨੂੰ ਇੱਕ ਸਕੂਲ ਸਿੱਖਿਆ ਦਿੰਦਾ ਆ। ਉਹਦੇ ਵਿੱਚ ਹਮੇਸ਼ਾ ਹੀ ਤੁਹਾਡੇ ਆਦਰਸ਼ ਮੰਨੇ ਜਾਂਦੇ ਆ। ਜਿਵੇਂ ਮੈਂ ਕਿਹਾ ਕਿ ਹੈਡਮਾਸਟਰ ਸਾਹਿਬ ਜੀ ਦੀ ਕਹੀ ਹੋਈ ਇੱਕ ਗੱਲ ਨੇ ਜਿਹੜੀ ਮੇਰੀ ਆਪਣੀ ਸਾਰੀ ਜ਼ਿੰਦਗੀ, ਜੇ ਮੈਂ ਅੱਜ ਇਸ ਮੁਕਾਮ ਤੇ ਆ, ਤੁਹਾਡੇ ਸਾਹਮਣੇ ਖੜਾ ਆ, ਉਹਨਾਂ ਦੀ ਉਹ ਕਹੀ ਹੋਈ ਗੱਲ ਮੇਰੇ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਚਾਨਣ ਮੁਨਾਰਾ ਆ। ਤੇ ਜਿਵੇਂ ਅੱਜ ਇਸ ਸਿਲਾਈ ਸੈਂਟਰ ਦੀ ਗੱਲ ਹੋਈ ਆ, ਦੇਖੋ ਸਮੇਂ ਦੇ ਨਾਲ ਜਿਵੇਂ ਆਪਾਂ ਪੜ੍ਹਦੇ ਆ ਵੀ ਗੁਣ ਤੇ ਔਗਣ ਇਕੱਠੇ ਹੀ ਚੱਲਦੇ ਆ। ਅੱਜ ਦਾ ਸਾਲ ਤੋਂ 1.5 ਸਾਲ ਦਾ ਬੱਚਾ YouTube ਤੇ ਕੱਢ ਕੇ ਆਪਣੇ ਕਾਰਟੂਨ ਜਾਂ ਆਪਣੀ ਲੋੜ ਅਨੁਸਾਰ ਚੀਜ਼ ਦੇਖ ਸਕਦਾ। ਤੇ ਜੇ ਅਸੀਂ ਅੱਜ 50-60 ਸਾਲ ਦੇ ਬੰਦੇ ਨੂੰ ਕਹੀਏ ਵੀ ਤੂੰ ਸਮਾਰਟਫੋਨ ਯੂਜ਼ ਕਰ ਲੈ, ਉਹ ਨਹੀਂ ਕਰ ਸਕਦਾ। ਇੱਕ 1.5 ਸਾਲ ਦਾ ਬੱਚਾ ਕਰ ਸਕਦਾ ਆ। ਇਹ ਇੱਕ ਗੁਣ ਆਇਆ। ਇਵੇਂ ਹੀ ਪਰਿਵਾਰਾਂ ਦੇ ਵਿੱਚ ਇੱਕ ਔਗਣ ਆਇਆ ਕਿ ਜਿਹੜੇ ਸਾਡੇ ਬੱਚੇ ਆ ਨਾ, ਉਹ 'ਚ ਲੜਕੇ ਵੀ ਆ ਤੇ ਲੜਕੀਆਂ ਵੀ ਆ।
18-19 ਸਾਲ ਤੱਕ ਉਹਨਾਂ ਨੂੰ ਕੋਈ ਸਮਝ ਹੀ ਨਹੀਂ ਆ ਰਹੀ ਵੀ ਸਾਨੂੰ ਬੇਸਿਕ ਸਕਿੱਲ ਕੀ ਚਾਹੀਦੇ ਜ਼ਿੰਦਗੀ ਜਿਉਣ ਦੇ ਲਈ। ਤੇ ਜੇ ਅਸੀਂ ਅੱਜ ਤੋਂ 30-40 ਸਾਲ ਪਿੱਛੇ ਚੱਲ ਜਾਈਏ, ਉਦੋਂ ਕੀ ਸੀ, ਮਾਂ ਨੇ ਧੀ ਨੂੰ ਛੋਟੇ ਹੁੰਦੇ ਬੇੜੇ ਕੰਮ ਨਾਲ ਲਾ ਲੈਣਾ, ਕਿਉਂਕਿ ਘਰਾਂ ਦੇ ਵਾਤਾਵਰਨ ਹੀ ਇਦਾਂ ਦੇ ਹੁੰਦੇ ਸੀ। ਉਹਨੂੰ ਕਹਿਣਾ ਤੂੰ ਤੜਕਾ ਲਾ। ਪਰ ਅੱਜ ਦਾ ਜ਼ਮਾਨਾ ਜਿਹੜਾ ਬਦਲਦਾ ਬਦਲਦਾ, ਜਦੋਂ ਸਾਡੇ ਬੱਚੇ ਹੋਸਟਲਾਂ 'ਚ ਜਾਂਦੇ ਆ ਤੇ ਉਹਨਾਂ ਨੂੰ ਉਦੋਂ ਸਮਝ ਲੱਗਦਾ ਵੀ ਸਾਨੂੰ ਤਾਂ ਕੁਝ ਆਉਂਦਾ ਹੀ ਨਹੀਂ ਹੈਗਾ। ਹਰ ਛੋਟੀ ਛੋਟੀ ਚੀਜ਼ ਜਿਹੜੀ ਹੈ ਨਾ, ਉਹ ਉਹਦੇ ਤੋਂ ਅਸੀਂ ਵਾਂਝੇ ਹੁੰਦੇ ਜਾ ਰਹੇ ਆ। ਸੋ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਆ। ਇਸ ਤਰੀਕੇ ਦੇ ਨਾਲ ਅੱਜ ਜੇ ਅਸੀਂ ਪੰਜਾਬ ਦੇ ਵਿੱਚ ਅਸੀਂ ਆਪਣੇ ਬੱਚਿਆਂ ਦੀਆਂ ਗੱਲਾਂ ਕਰਦੇ ਵੀ ਸਾਡੇ ਬੱਚੇ ਵਿਦੇਸ਼ ਕਿਉਂ ਜਾ ਰਹੇ ਆ।
ਅਤੇ ਹੁਣ ਕਮੇਟੀ ਦੇ ਵਿੱਚ ਰਹਿ ਕੇ।
ਮੈਂ ਕਾਹਨੂੰ ਸਿੱਖਾਂ, ਮੈਂ ਤਾਂ ਡਾਕਟਰ ਬਣਨਾ, ਮੈਂ ਤਾਂ ਸੋਚਿਆ ਆ IAS ਕਰਨੀ, ਮੈਂ ਤਾਂ PCS ਕਰਨੀ ਆ। ਕੁਛ ਬੱਚੇ ਦਿਮਾਗ 'ਚ ਇਹ ਆ ਸਕਦਾ, ਪਰ ਨਾਲ ਹੀ ਸਾਡੀ ਇਹ ਗੱਲ ਯਾਦ ਰੱਖਣਾ ਕਿ ਇਹ ਧੀਆਂ ਦਾ ਇੱਕ ਗਹਿਣਾ ਹੁੰਦਾ ਆ, ਗਹਿਣੇ ਵਾਂਗੂ ਆ। ਹਰ ਧੀ ਨੂੰ ਜਦੋਂ ਇਹੋ ਜਿਹਾ ਆਂਦਾ ਹੋਵੇ ਕੰਮ, ਤਾਂ ਜਦੋਂ ਮਾਪਿਆਂ ਨੇ ਤੁਸੀਂ ਪੜ੍ਹਾਈ ਕਰ ਲੈਣੀ ਆ, ਨੌਕਰੀਆਂ ਮਿਲ ਗਈਆਂ, ਤਾਂ ਮਾਪਿਆਂ ਨੇ ਤੁਹਾਡੇ ਜੋੜ ਵੀ ਲਾਣੇ ਆ, ਤੁਹਾਨੂੰ ਦੂਜੇ ਘਰਾਂ 'ਚ ਭੇਜਣਾ। ਉੱਥੇ ਵੀ ਜਦੋਂ ਤੁਹਾਡੇ ਜਿਹੜੇ ਇਹ ਜਿਹੜਾ ਟੈਕਨੀਕਲ ਕੰਮ ਆ, ਇਹਦੇ ਵਿੱਚ ਇਦਾਂ ਨਹੀਂ ਜਿੱਦਾਂ ਆਪਾਂ ਕਹੀਏ ਚਲੋ 40 ਬੱਚੇ ਭਰਤੀ ਕਰ ਲਓ, 50 ਕਰ ਲਓ, ਇਦਾਂ ਨਹੀਂ ਹੁੰਦਾ। 16 ਤੋਂ ਗਵਰਨਮੈਂਟ ਨੇ, ਭਾਰਤ ਸਰਕਾਰ ਨੇ ਪਿੱਛੇ ਜਿਹੇ ਤਬਦੀਲੀ ਕਰਕੇ 20 ਦੀ ਆਗਿਆ ਦਿੱਤੀ ਆ ਕਿ 20 ਤੋਂ ਵੱਧ ਨਹੀਂ, ਕਿਉਂਕਿ ਉਹਨਾਂ ਨੂੰ ਔਜ਼ਾਰ ਵੀ ਵੰਡਣੇ ਹੁੰਦੇ ਆ, ਉਹਨਾਂ ਨੂੰ ਡੈਮੋ ਵੀ ਦੇਣਾ ਹੁੰਦਾ, ਇਕੱਲੇ ਇਕੱਲੇ ਨੂੰ ਟ੍ਰੇਨਿੰਗ ਦੇਣੀ ਹੁੰਦੀ ਆ। ਤੋ ਇਹਦੇ ਵਿੱਚ ਗਿਣਤੀ ਇਹ ਸੋਚ ਕੇ ਰੱਖੀ ਗਈ ਆ, ਔਜ਼ਾਰ ਚਾਹੀਦੇ, ਮਸ਼ੀਨਰੀ ਚਾਹੀਦੀ ਆ। ਤੋ ਤੁਹਾਡੇ ਇੱਥੇ ਮਸ਼ੀਨਾਂ ਦਾਨੀ ਸੱਜਣਾ ਵੱਲੋਂ ਆ ਗਈਆਂ, ਸੱਤ ਆ ਗਈਆਂ, ਤਿੰਨ ਹੋਰ ਆਉਣੀਆਂ, 10 ਮਸ਼ੀਨਾਂ ਇੱਕ ਬੈਚ ਮਗਰ ਚਾਹੀਦੀਆਂ, ਕਿਉਂਕਿ 10 ਨੇ ਪ੍ਰੈਕਟੀਕਲ ਕਰਨਾ, 10 ਨੇ ਆਪਣਾ ਥਿਊਰੀ ਬਣਾਉਣੀ ਆ, ਕਾਪੀਆਂ ਬਣਾਉਣੀਆਂ।
ਡਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ। ਮੈਂ ਤੀਰ ਸੱਚੀ ਸਰਕਾਰ ਦਾ ਹਾਂ, ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ ਹਾਂ। ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਹੀ ਹਿੱਕ ਨਾਲ ਲਾਈ। ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਹੱਸ ਕੇ ਵਾਰ ਨੂੰ ਜਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਇਤਨਾ ਪਿਆਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।